ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel. Amritsar Guru Nanak Dev Hospital ਆਏ ਦਿਨ ਵਿਵਾਦਾਂ ਦੇ ਵਿੱਚ। ਮਰੀਜ਼ਾਂ ਦਾ ਕਹਿਣਾ ਨਹੀਂ ਹੈ ਪੀਣ ਵਾਲਾ ਪਾਣੀ ਅਤੇ ਨਹੀਂ ਧਿਆਨ ਰੱਖਿਆ ਜਾਂਦਾ ਸਫਾਈ ਦਾ। ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਹਸਪਤਾਲ। ਮਰੀਜ਼ਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਕੀ ਕਿਹਾ, ਸੁਣੋ ਉਹਨਾਂ ਦੀ ਜ਼ੁਬਾਨੀ।
ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਭਾਈ, ਮੇਰਾ ਨਾਮ ਰਵੇਲ ਸਿੰਘ ਹੈ ਜੀ।
ਤੇ ਕਿੱਥੇ ਤੁਸੀਂ ਆਏ ਇੱਥੇ ਲੈ ਕੇ ਜੀ?
ਇਹ ਗੁਰੂ ਨਾਨਕ ਹਸਪੀਟਲ ਜੀ।
ਤੇ ਹੁਣ ਤੁਸੀਂ ਕਿੱਥੇ ਜਾ ਰਹੇ ਹੋ?
ਹੁਣ ਪਾਣੀ ਲੈਣ ਜਾ ਰਹੇ ਬਾਹਰੋਂ।
ਤੇ ਹਸਪਤਾਲ ਵਿੱਚ ਪਾਣੀ ਨਹੀਂ ਮਿਲ ਰਿਹਾ?
ਨਹੀਂ ਜੀ।
ਕਿੰਨੀ ਕਿੱਲਤ ਆ ਇੱਥੇ?
ਹਾਂਜੀ।
ਕਿੰਨੀ ਕਿੱਲਤ ਆ ਇਹ? ਕਦੋਂ ਦੀ ਚੀਜ਼ ਦਿੱਕਤ ਆ ਰਹੀ ਆ?
ਇਹ ਤਾਂ ਤਿੰਨ ਚਾਰ ਦਿਨ ਹੋ ਗਏ, ਦਿੱਕਤ ਆਉਣ ਨਹੀਂ ਡਈ ਪਾਣੀ ਦੀ। ਪਹਿਲੇ ਤੇ ਪਹਿਲਾਂ ਤਾਂ ਪਾਣੀ ਆਉਂਦਾ ਸੀ।
ਪਾਣੀ ਨਹੀਂ ਆ ਰਿਹਾ?
ਨਹੀਂ ਜੀ।
ਮੇਰਾ ਨਾਮ ਹੈ, ਮੇਰੇ ਫਾਦਰ ਸਾਹਿਬ ਦੇ ਨੌਂ ਦਿਨ ਤੋਂ ਇੱਥੋਂ ਆਇਆ ਹੋਇਆ। ਪਾਣੀ ਦੀ ਬਹੁਤ ਦਿੱਕਤ ਹੈ, ਬਾਥਰੂਮ ਬਹੁਤ ਗੰਦੇ, ਨੌਂ ਦਿਨ ਤੋਂ ਬਿਲਕੁਲ ਬਾਥਰੂਮ ਸਾਫ਼ ਨਹੀਂ ਕੀਤੇ ਹੋਏ ਔਰ ਉਹਨਾਂ ਨੂੰ ਕਹਿ ਕੇ ਥੋੜ੍ਹਾ ਬਹੁਤ ਸਾਫ਼ ਕਰ, ਲਾਈਟ ਵੀ ਨਹੀਂ ਹੈਗੀ ਬਿਲਕੁਲ, ਬਲਬ ਖੁਦ ਆਪਣੇ ਕੋਲੋਂ ਲਗਵਾਏ ਆ। ਤਾਂ ਹੋਰ ਵੀ ਚਾਹੀਦੇ ਚਾਹੁੰਦੇ ਹਾਂ, ਚਲੋ ਸਰਕਾਰਾਂ ਨੂੰ ਵੋਟਾਂ ਇਸੇ ਕਰਕੇ ਪਾਈ ਦੇ ਕਿ ਪੰਜਾਬ ਸਰਕਾਰ ਸੁ- ਇਹਨਾਂ ਦੇ ਬਾਰੇ ਸੁਣੇਗਾ ਹਸਪੀਟਲ ਬਾਰੇ। ਸਰਕਾਰੀ ਹਸਪਤਾਲ ਤਾਂ ਗਰੀਬ ਹੀ ਆਊਗਾ, ਅਮੀਰ ਤਾਂ ਆਊਗਾ ਨਹੀਂ। ਤੇ ਗਰੀਬ ਨੂੰ ਫੈਸਿਲਿਟੀਆਂ ਪਾਣੀ ਦੀਆਂ ਤਾਂ ਮਿਲਣ ਗਰਮੀ 'ਚ ਕਮ ਸੇ ਕਮ, ਹੋਰ ਕੁਛ ਨਹੀਂ ਤਾਂ।
ਅੱਜ ਜਿਹੜੀ ਸੰਸਥਾ ਨੇ ਪਾ- ਪਾਣੀ ਪਾਣੀ ਵੰਡਿਆ, ਉਹਦਾ ਤੁਹਾਨੂੰ
ਚਲੋ ਇਹਨਾਂ ਦਾ ਰੱਬ ਭਲਾ ਕਰੇ ਜੀ, ਇਹਨਾਂ ਨੂੰ ਹੋਰ ਰੱਬ ਦਿਨ ਦੁਗਣੀ ਰਾਤ ਚੌਗਣੀ ਚੜ੍ਹਦੀ ਕਲਾ 'ਚ ਰੱਖੇ। ਇਹ ਪਾਣੀ ਵੰਡਿਆ ਬਹੁਤ ਵਧੀਆ ਗੱਲ ਹੈ, ਗਰਮੀ 'ਚ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਗਰੀਬਾਂ ਦਾ ਗਰੀਬਾਂ ਦੇ ਬਾਰੇ ਸੁਣਿਆ ਜੀ ਇਹਨਾਂ ਨੇ ਔਰ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਚਲੋ ਰੱਬ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇ ਔਰ ਸੇਵਾ ਕਰਨ ਦਾ ਮੌਕਾ ਦੇਵੇ ਇੱਦਾਂ ਹੀ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ, ਸੰਸਥਾ ਦਾ ਨਾਮ ਦੱਸ ਕੇ, ਅੱਜ ਪਾਣੀ ਲੈ ਲੈ ਕੇ ਆਏ ਹੋ ਗੁਰੂ ਨਾਨਕ ਹਸਪਤਾਲ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਵਰੁਣ ਸਰੀਨ ਆ। ਅਸੀਂ ਇੱਕ ਮਹੀਨਾ ਪਹਿਲਾਂ ਇੱਥੇ ਕਿਸੇ ਕਾਰਨਵਸ਼ ਆਏ ਸੀਗੇ ਹੋਸਪਿਟਲ 'ਚ। ਅਸੀਂ ਇੱਥੇ ਵੇਖਿਆ ਕਿ ਇੱਥੇ ਪਾਣੀ ਦੀ ਕੋਈ ਵੀ ਫੈਸਿਲਿਟੀ ਨਹੀਂ ਆ। ਲੋਕ ਗੁਰੂ ਨਾਨਕ ਹੋਸਪਿਟਲ ਦੇ ਬਾਹਰੋਂ ਜਾ ਕੇ ਪਾਣੀ ਭਰਦੇ ਨੇ। ਅਸੀਂ ਇੱਥੇ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ, ਜਿਹਦੇ ਨਾਲ ਕਿ ਆਪਾਂ ਸੋਚਿਆ ਸੀਗਾ ਕਿ ਪ੍ਰਸ਼ਾਸਨ ਜਾਗੇਗਾ, ਇਹਨਾਂ ਦਾ ਡਿਪਾਰਟਮੈਂਟ ਜਾਗੇਗਾ ਅਤੇ ਜਿਹੜੇ ਸਾਡੇ ਸਿਆਸਤਦਾਨ ਨੇ ਉਹ ਜਾਗਣਗੇ ਅਤੇ ਇੱਥੇ ਮਰੀਜ਼ਾਂ ਵਾਸਤੇ ਪਾਣੀ ਦੀ ਫੈਸਿਲਿਟੀ ਕਰਨਗੇ ਪੂਰੀ, ਕਿਉਂਕਿ ਲੋਕ ਇੱਥੇ ਵੇਖੋ ਪੰਜਵੀਂ ਛੇਵੀਂ ਮੰਜ਼ਿਲ ਤੋਂ ਥੱਲੇ ਉਤਰਦੇ ਨੇ ਅਤੇ ਬਾਹਰੋਂ ਗੁਰੂ ਨਾਨਕ ਹੋਸਪਿਟਲ 'ਤੇ ਜਾ ਕੇ ਪਾਣੀ ਲਿਆਉਂਦੇ ਨੇ। ਗੁਰੂ ਨਾਨਕ ਹੋਸਪਿਟਲ ਜਿਹੜਾ ਹੈਗਾ ਵਾ, ਪ੍ਰਭੂ ਜਿਹੜੇ ਸਾਡੇ ਪਰਮਾਤਮਾ ਨੇ ਗੁਰੂ ਨਾਨਕ ਦੇਵ ਜੀ, ਸਾਡੇ ਜਿਹੜੇ ਸਤਿਕਾਰਯੋਗ ਨੇ, ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਦੇ ਨਾਮ ਦੀਆਂ ਛਬੀਲਾਂ ਤੱਕ ਲੱਗਦੀਆਂ ਅਤੇ ਉਹਨਾਂ ਦੇ ਨਾਮ ਦੇ ਹੋਸਪਿਟਲ 'ਚ ਪਾਣੀ ਨਾ ਹੋਣਾ ਕਿਤੇ ਨਾ ਕਿਤੇ ਬਹੁਤ ਵੱਡੀ ਘਾਟ ਆ ਸਾਡੇ ਵਾਸਤੇ। ਅਤੇ ਇਸ ਕਰਕੇ ਅੱਜ ਅਸੀਂ ਆਪਣੇ ਵੱਲੋਂ ਇੱਥੇ ਪਾਣੀ ਦੀਆਂ ਪੇਟੀਆਂ ਲੈ ਕੇ ਆਏ ਹਾਂ, ਜੋ ਅਸੀਂ ਮਰੀ ਮਰੀਜ਼ਾਂ 'ਚ ਵੰਡਣੀਆਂ ਜੀ।
ਕੀ ਕੋਈ ਰਾਜਨੀਤਿਕ ਪਾਰਟੀ ਦੇ ਕਿਸੇ ਐਮਐਲਏ ਜਾਂ ਕਿਸੇ ਨੂੰ ਮਿਲ ਕੇ ਕੋਈ?
ਮੈਂ ਜੀ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਕਿਸੇ ਸਮਾਗਮ 'ਤੇ ਮਿਲਿਆ ਵੀ ਸੀਗਾ ਅਤੇ ਮੈਂ ਉਹਨਾਂ ਅੱਗੇ ਰਿਕੁਐਸਟ ਵੀ ਕੀਤੀ ਸੀਗੀ ਕਿ ਇੱਦਾਂ ਇੱਦਾਂ ਤੁਹਾਡੇ ਹਲਕੇ ਦਾ ਜਿਹੜਾ ਗੁਰੂ ਨਾਨਕ ਦੇਵ ਹੋਸਪਿਟਲ ਆ, ਉੱਥੇ ਪਾਣੀ ਦਾ ਬਹੁਤ ਬੁਰਾ ਹਾਲ ਆ, ਗੰਦਗੀ ਦਾ ਬਹੁਤ ਬੁਰਾ ਹਾਲ ਆ, ਬਾਥਰੂਮ ਇਹਨਾਂ ਦੇ ਬਹੁਤ ਜ਼ਿਆਦਾ ਗੰਦੇ ਨੇ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਉਹ ਬਹੁਤ ਜਲਦ ਹੱਲ ਕਰਾਉਣਗੇ, ਬਟ ਮਹੀਨਾ ਹੋ ਗਿਆ ਅਤੇ ਹੱਲ ਤਾਂ ਹਾਲੇ ਤੱਕ ਹੋਇਆ ਨਹੀਂ। ਅਤੇ ਮੈਂ ਪਹਿਲ ਕਰਦੇ ਹੋਏ ਕਿ ਸ਼ਾਇਦ ਸਾਨੂੰ ਵੇਖਾ ਵੇਖੀ ਹੋਰ ਵੀ ਲੋਕ ਇੱਧਰਲੇ ਬੰਨੇ ਧਿਆਨ ਦੇਣ, ਇੱਧਰ ਜੁੜਨ, ਕਿਉਂਕਿ ਜਦੋਂ ਕੋਈ ਆਵਾਜ਼ ਬੁਲੰਦ ਹੁੰਦੀ ਹੈ ਤਾਂ ਹੀ ਉਹਦਾ ਹੱਲ ਹੁੰਦਾ, ਉੱਦਾਂ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਜੇ ਹੈਗਾ।
ਹੋਰ ਤੁਹਾਡਾ ਨਾਮ ਕੀ?
ਉਪਰਾਲਾ ਰਹੇਗਾ ਜੀ?
ਹੋਰ ਗਾਂਹ ਜੀ ਵੇਖੋ, ਜ਼ੀਰੋ ਤੱਕ ਮਹਾਰਾਜ ਨੇ ਸ਼ਕਤੀ ਬਖਸ਼ੀ, ਉਦੋਂ ਤੱਕ ਅਸੀਂ ਕੁਛ ਨਾ ਕੁਛ ਜ਼ਰੂਰ ਕਰਾਂਗੇ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਰਹੇ। ਅਸੀਂ ਅੰਮ੍ਰਿਤਸਰ 'ਚ ਖਾਸ ਕਰਕੇ ਛਬੀਲਾਂ ਲਾਉਂਦੇ ਹਾਂ ਲੋਕਾਂ ਵਾਸਤੇ, ਹੈ ਨਾ, ਜਦੋਂ ਸਾਡੇ ਤਿਉਹਾਰ ਆਉਂਦੇ ਨੇ। ਲੇਕਿਨ ਇੱਧਰਲੇ ਬੰਨੇ ਜਿੱਥੇ ਅਸਲ 'ਚ ਪਾਣੀ ਦੀ ਲੋੜ ਆ, ਇੱਥੇ ਕੋਈ ਫੈਸਿਲਿਟੀ ਨਹੀਂ ਗੀ। ਅੱਜ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਵਾ ਅਤੇ ਜਦੋਂ ਤੱਕ ਹਿੰਮਤ ਰਹੀ ਉਦੋਂ ਤੱਕ ਕਰਦੇ ਰਵਾਂਗੇ। ਮੈਸੇਜ ਇਹੀ ਦੇਵਾਂਗੇ ਜੀ, ਸਾਰਿਆਂ ਨੂੰ ਕਵਾਂਗੇ ਕਿ ਹਰ ਕੋਈ ਇਹੋ ਜਿਹਾ ਛੋਟਾ ਮੋਟਾ ਇਹੋ ਜਿਹਾ ਉਪਰਾਲਾ ਕਰਦੇ ਰਹੋ, ਇੱਕ ਦੂਜੇ ਦਾ ਸਾਥ ਦਿੰਦੇ ਰਹੋ, ਬਹੁਤ ਵਧੀਆ ਵਾ। ਪ੍ਰਭੂ ਨੂੰ ਖੁਸ਼ ਕਰਨ ਦਾ, ਪਰਮਾਤਮਾ ਨੂੰ ਖੁਸ਼ ਕਰਨ ਦਾ ਜ਼ਰੀਆ ਮੰਦਰ ਗੁਰਦੁਆਰੇ ਨਹੀਂ ਗੇ। ਗਰੀਬ ਲੋਕਾਂ ਦੀ ਸਹਾਇਤਾ ਕਰੋ, ਲੋੜਵੰਦ ਲੋਕਾਂ ਦੀ ਸਹਾਇਤਾ ਕਰੋ, ਉਹ ਸਭ ਤੋਂ ਜ਼ਿਆਦਾ ਵਧੀਆ ਜੀ।